ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਵਿਆਹ ਦਾ ਦਿਨ ਖਤਮ ਹੋਇਆ ਸੀ। ਸਾਰਾ ਘਰ ਰੋਸ਼ਨੀ ਨਾਲ ਚਮਕ ਰਿਹਾ ਸੀ। ਦੋਸਤ, ਰਿਸ਼ਤੇਦਾਰ ਹੱਸਦੇ ਖੇਡਦੇ ਰੁਖਸਤ ਹੋ ਰਹੇ ਸਨ। ਢੋਲ ਦੀਆਂ ਥਾਪਾਂ, ਗੀਤਾਂ ਦੀਆਂ ਗੂੰਜਾਂ ਹੁਣ ਹੌਲੀਆਂ ਪੈਂਦੀਆਂ ਜਾ ਰਹੀਆਂ ਸਨ। ਦੁਲਹਨ, ਜੋ ਹੁਣ ਮੇਰੀ ਜੀਵਨ ਸਾਥੀ ਬਣ ਚੁੱਕੀ ਸੀ, ਲਾਲ ਜੋੜੇ ਵਿੱਚ ਆਪਣੇ ਕਮਰੇ ਵਿੱਚ ਬਿਠਾਈ ਗਈ। ਉਸ ਦਾ ਚਿਹਰਾ ਘੂੰਘਟ ਹੇਠ ਲੁਕਿਆ ਹੋਇਆ ਸੀ। ਮੈਂ ਦਰਵਾਜ਼ੇ ਤੋਂ ਅੰਦਰ ਦਾਖ਼ਲ ਹੋਇਆ ਤਾਂ ਦਿਲ ਦੀ ਧੜਕਣ ਤੇਜ਼ ਹੋ ਗਈ। ਇੱਕ ਪਾਸੇ ਨਵੀਂ ਜ਼ਿੰਦਗੀ ਦੀ ਖੁਸ਼ੀ ਸੀ, ਦੂਜੇ ਪਾਸੇ ਇੱਕ ਅਣਜਾਣ ਅਹਿਸਾਸ। ਕਿਵੇਂ ਗੱਲ ਕਰਾਂ? ਉਹ ਕੀ ਸੋਚੇਗੀ? ਕੀ ਉਹ ਮੇਰੇ ਨਾਲ ਖੁਸ਼ ਰਹੇਗੀ? ਕਮਰੇ ਵਿੱਚ ਗੁਲਾਬਾਂ ਦੀ ਖੁਸ਼ਬੂ ਫੈਲੀ ਹੋਈ ਸੀ। ਮੋਮਬੱਤੀਆਂ ਦੀ ਰੋਸ਼ਨੀ ਵਿੱਚ ਉਸ ਦੀ ਪਰਛਾਵੀਂ ਸੋਹਣੀ ਲੱਗ ਰਹੀ ਸੀ। ਮੈਂ ਹੌਲੀ ਨਾਲ ਉਸ ਦੇ ਨੇੜੇ ਜਾ ਬੈਠਾ ਤੇ ਕਿਹਾ, "ਅੱਜ ਤੋਂ ਸਾਡੀ ਨਵੀਂ ਯਾਤਰਾ ਸ਼ੁਰੂ ਹੋ ਰਹੀ ਹੈ। ਮੈਨੂੰ ਨਹੀਂ ਪਤਾ ਮੈਂ ਕਿੰਨਾ ਚੰਗਾ ਪਤੀ ਸਾਬਤ ਹੋਵਾਂਗਾ, ਪਰ ਇੱਕ ਵਾਅਦਾ ਹੈ, ਮੈਂ ਤੈਨੂੰ ਕਦੇ ਇਕੱਲਾ ਨਹੀਂ ਛੱਡਾਂਗਾ।" ਉਹ ਹੌਲੀ ਨਾਲ ਮੁਸਕਰਾਈ, ਪਰ ਅਜੇ ਵੀ ਘੂੰਘਟ ਹੇਠ ਸੀ। ਮੇਰਾ ਮਨ ਕਰਿਆ ਕਿ ਮੈਂ ਉਸ ਦਾ ਚਿਹਰਾ ਵੇਖਾਂ। ਹੌਲੀ ਨਾਲ ਘੂੰਘਟ ਚੁੱਕਿਆ ਤੇ ਉਸ ਦੀਆਂ ਸ਼ਰਮਾਈਆਂ ਅੱਖਾਂ ਨੇ ਮੈਨੂੰ ਇੱਕ ਨਵੀਂ ਦੁਨੀਆ ਵਿੱਚ ਲੈ ਗਿਆ। ਜਦੋਂ ਘੂੰਘਟ ਹੌਲੀ ਨਾਲ ਉੱਠਿਆ, ਉਸ ਦਾ ਚਿਹਰਾ ਰੋਸ਼ਨੀ ਵਿੱਚ ਖਿੜੇ ਗੁਲਾਬ ਵਰਗਾ ਲੱਗ ਰਿਹਾ ਸੀ। ਗੱਲ੍ਹਾਂ 'ਤੇ ਹੌਲੀ ਲਾਲੀ, ਅੱਖਾਂ ਵਿੱਚ ਸ਼ਰਮ ਦੀ ਚਮਕ ਤੇ ਹੋਠਾਂ 'ਤੇ ਹਲਕੀ ਮੁਸਕਰਾਹਟ। ਉਸ ਪਲ ਮੇਰੇ ਲਈ ਦੁਨੀਆ ਠਹਿਰ ਗਈ ਸੀ। ਮੈਂ ਹੌਲੀ ਨਾਲ ਉਸ ਦੇ ਹੱਥ ਫੜੇ। ਉਸ ਦੀਆਂ ਉਂਗਲੀਆਂ ਕੰਬ ਰਹੀਆਂ ਸਨ। ਮੈਂ ਹੌਲੀ ਕਿਹਾ, "ਡਰੋ ਨਾ। ਅੱਜ ਦੀ ਰਾਤ ਸਾਡੀ ਹੈ, ਤੇ ਸਾਡੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਆਰੰਭ ਵੀ।" ਉਸ ਨੇ ਝੁਕੀ ਨਿਗਾਹ ਨਾਲ ਸਿਰ ਹਿਲਾਇਆ। ਮੈਂ ਉਸ ਦੇ ਨੇੜੇ ਹੋਇਆ ਤੇ ਉਸ ਦੀ ਖੁਸ਼ਬੂ ਵਿੱਚ ਖੋ ਗਿਆ। ਚਾਂਦਨੀ ਵਾਂਗ ਉਸ ਦੀ ਚਮੜੀ ਚਮਕ ਰਹੀ ਸੀ। ਮੈਂ ਹੌਲੀ ਨਾਲ ਉਸ ਦੇ ਵਾਲ ਸਿਰ ਤੋਂ ਪਿੱਛੇ ਕੀਤੇ ਤੇ ਉਸ ਦੀ ਧੜਕਣ ਆਪਣੇ ਨੇੜੇ ਮਹਿਸੂਸ ਕੀਤੀ। ਕਮਰੇ ਵਿੱਚ ਸਿਰਫ਼ ਮੋਮਬੱਤੀਆਂ ਦੀ ਟਿਮਟਿਮਾਹਟ ਤੇ ਦਿਲਾਂ ਦੀ ਧੜਕਣ ਸੁਣਾਈ ਦੇ ਰਹੀ ਸੀ। ਮੈਂ ਉਸ ਦੀ ਅੱਖਾਂ ਵਿੱਚ ਵੇਖਿਆ ਤੇ ਕਿਹਾ, "ਤੂੰ ਮੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਤੋਹਫ਼ਾ ਹੈਂ।" ਉਹ ਹੌਲੀ ਨਾਲ ਮੇਰੇ ਸੀਨੇ ਨਾਲ ਲੱਗ ਗਈ। ਉਸ ਦੀ ਸਾਹ ਦੀ ਗਰਮੀ ਮੇਰੇ ਦਿਲ ਨੂੰ ਛੂਹ ਰਹੀ ਸੀ। ਫਿਰ ਹੌਲੀ-ਹੌਲੀ ਦੋਵੇਂ ਇੱਕ ਦੂਜੇ ਵਿੱਚ ਖੋ ਗਏ। ਸ਼ਰਮ, ਪਿਆਰ ਤੇ ਨਵੀਂ ਸ਼ੁਰੂਆਤ ਦੇ ਉਹ ਪਲ ਜਿਵੇਂ ਹਮੇਸ਼ਾ ਲਈ ਯਾਦਗਾਰ ਬਣ ਗਏ। ਉਸ ਦੀ ਅੱਖਾਂ ਦੀ ਸ਼ਰਮਾਈ ਹੋਈ ਚਮਕ ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਸੀ, ਜਿਵੇਂ ਉਹ ਅੱਖਾਂ ਕਹਿ ਰਹੀਆਂ ਹੋਣ, ਮੈਂ ਹੁਣ ਤੇਰੀ ਹਾਂ, ਸਦਾ ਲਈ। ਮੈਂ ਹੌਲੀ ਨਾਲ ਉਸ ਦਾ ਚਿਹਰਾ ਆਪਣੇ ਹੱਥਾਂ ਵਿੱਚ ਫੜਿਆ। ਉਸ ਦੇ ਹੋਠਾਂ 'ਤੇ ਕੰਬਦੀ ਮੁਸਕਰਾਹਟ ਸੀ। ਮੈਂ ਹੌਲੀ ਨਾਲ ਉਸ ਦੇ ਮੱਥੇ 'ਤੇ ਚੁੰਮਿਆ। ਉਸ ਦੀ ਪਲਕਾਂ ਹੌਲੀ ਨਾਲ ਝੁਕ ਗਈਆਂ। ਕਮਰੇ ਦੀ ਖੁਸ਼ਬੂ, ਗੁਲਾਬਾਂ ਦੇ ਫੁੱਲ ਤੇ ਮੋਮਬੱਤੀਆਂ ਦੀ ਰੋਸ਼ਨੀ, ਸਭ ਕੁਝ ਇੱਕ ਸੁਪਨੇ ਵਰਗਾ ਲੱਗ ਰਿਹਾ ਸੀ। ਮੈਂ ਉਸ ਦੇ ਨੇੜੇ ਹੋਇਆ, ਉਸ ਦੇ ਕੰਨ ਵਿੱਚ ਹੌਲੀ ਨਾਲ ਫੁਸਫੁਸਾਇਆ।
ਤੇਰੇ ਨਾਲ ਬਿਤਾਇਆ ਹਰ ਪਲ ਮੇਰੇ ਲਈ ਜੰਨਤ ਹੋਵੇਗਾ।" ਉਸ ਨੇ ਲਜਾ ਕੇ ਮੇਰਾ ਹੱਥ ਹੋਰ ਮਜ਼ਬੂਤੀ ਨਾਲ ਫੜ ਲਿਆ। ਸਾਹਾਂ ਦੀ ਗਰਮੀ, ਧੜਕਣ ਦੀ ਆਵਾਜ਼, ਇੱਕ-ਦੂਜੇ ਵਿੱਚ ਖੋ ਜਾਣ ਦਾ ਆਨੰਦ। ਉਹ ਰਾਤ ਸਿਰਫ਼ ਸਾਡੇ ਪਿਆਰ ਦੀ ਗਵਾਹ ਬਣੀ। ਉਹ ਪਲ ਮੇਰੇ ਲਈ ਸਿਰਫ਼ ਇੱਕ ਸੁਹਾਗਰਾਤ ਨਹੀਂ ਸੀ, ਸਗੋਂ ਮੇਰੀ ਜ਼ਿੰਦਗੀ ਦਾ ਸਭ ਤੋਂ ਸੋਹਣੀ ਸ਼ੁਰੂਆਤ ਸੀ। ਉਸ ਦੀ ਸਾਹਾਂ ਦੀ ਸੁਗੰਧ ਮੇਰੇ ਦਿਲ ਨੂੰ ਛੂਹ ਰਹੀ ਸੀ। ਜਿਵੇਂ-ਜਿਵੇਂ ਮੈਂ ਨੇੜੇ ਹੁੰਦਾ ਗਿਆ, ਉਸ ਦੀ ਧੜਕਣ ਹੋਰ ਤੇਜ਼ ਹੋਣ ਲੱਗੀ। ਉਸ ਦੀ ਅੱਖਾਂ ਵਿੱਚ ਇੱਕ ਸ਼ਰਮ ਤੇ ਪਿਆਰ ਦਾ ਮਿਲਾਪ ਸੀ। ਮੈਂ ਹੌਲੀ ਨਾਲ ਉਸ ਦੀ ਗੱਲ੍ਹ 'ਤੇ ਚੁੰਮਿਆ ਤੇ ਉਹ ਲਜਾ ਕੇ ਮੇਰੇ ਸੀਨੇ ਨਾਲ ਲੱਗ ਗਈ। ਉਸ ਦੀ ਨਰਮ ਉਂਗਲੀਆਂ ਮੇਰੇ ਹੱਥਾਂ ਵਿੱਚ ਫਸ ਗਈਆਂ। ਉਹ ਪਲ ਇੰਨਾ ਸੋਹਣਾ ਸੀ ਕਿ ਸਮਾਂ ਕਿਵੇਂ ਰੁਕ ਗਿਆ ਸੀ। ਮੋਮਬੱਤੀਆਂ ਦੀ ਹੌਲੀ ਰੌਸ਼ਨੀ ਵਿੱਚ ਉਸ ਦਾ ਚਿਹਰਾ ਇੱਕ ਚੰਨ ਵਾਂਗ ਚਮਕ ਰਿਹਾ ਸੀ। ਮੈਂ ਉਸ ਦੀ ਅੱਖਾਂ ਵਿੱਚ ਡੁੱਬਦਾ ਗਿਆ ਤੇ ਹੌਲੀ ਨਾਲ ਉਸ ਦੇ ਹੋਠਾਂ ਨੂੰ ਛੂਹਿਆ। ਉਸ ਦੀ ਸ਼ਰਮਾਈ ਹੋਈ ਸਾਂਸ ਮੇਰੇ ਹੋਠਾਂ ਨਾਲ ਮਿਲ ਕੇ ਇੱਕ ਅਜਿਹਾ ਆਨੰਦ ਦੇ ਰਹੀ ਸੀ, ਜੋ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਪਲ ਦੋ ਦਿਲਾਂ ਦੀ ਨਹੀਂ, ਦੋ ਰੂਹਾਂ ਦੀ ਇੱਕ ਹੋਣ ਦੀ ਗਵਾਹੀ ਦੇ ਰਿਹਾ ਸੀ। ਉਹ ਰਾਤ ਸਿਰਫ਼ ਸਾਡੀ ਸੀ, ਪਿਆਰ, ਨੇੜਤਾ ਤੇ ਇੱਕ-ਦੂਜੇ ਵਿੱਚ ਖੋ ਜਾਣ ਦੀ ਰਾਤ। ਸਵੇਰ ਦੀ ਨਰਮ ਰੌਸ਼ਨੀ ਕਮਰੇ ਵਿੱਚ ਦਾਖ਼ਲ ਹੋਈ। ਪਰਦੇ ਹੌਲੀ ਹਵਾ ਨਾਲ ਝੂਲ ਰਹੇ ਸਨ ਤੇ ਗੁਲਾਬਾਂ ਦੀ ਮਹਿਕ ਅਜੇ ਵੀ ਵਾਤਾਵਰਣ ਵਿੱਚ ਰਮੀ ਹੋਈ ਸੀ। ਮੈਂ ਅੱਖਾਂ ਖੋਲ੍ਹੀਆਂ ਤਾਂ ਮੇਰੇ ਕੋਲ ਉਹ ਸੌਂ ਰਹੀ ਸੀ। ਉਸ ਦਾ ਚਿਹਰਾ ਸ਼ਾਂਤ ਸੀ, ਜਿਵੇਂ ਕਿਸੇ ਫ਼ਰਿਸ਼ਤੇ ਦਾ ਸੁਪਨਾ ਹੋਵੇ। ਉਸ ਦੇ ਵਾਲ ਮੇਰੇ ਸੀਨੇ ਉੱਤੇ ਖਿੱਲਰੇ ਹੋਏ ਸਨ ਤੇ ਉਸ ਦੀਆਂ ਸਾਹਾਂ ਦੀ ਗਰਮੀ ਮੇਰੇ ਦਿਲ ਦੀ ਧੜਕਣ ਨਾਲ ਰਲ ਰਹੀ ਸੀ। ਮੈਂ ਹੌਲੀ ਨਾਲ ਉਸ ਦੀ ਪਲਕਾਂ 'ਤੇ ਚੁੰਮਿਆ। ਉਹ ਹੌਲੀ-ਹੌਲੀ ਜਾਗੀ, ਅੱਖਾਂ ਖੋਲ੍ਹ ਕੇ ਸ਼ਰਮਾਈ ਮੁਸਕਰਾਹਟ ਨਾਲ ਮੇਰੇ ਵੱਲ ਵੇਖਣ ਲੱਗੀ। "ਸ਼ੁਭ ਪ੍ਰਭਾਤ," ਮੈਂ ਹੌਲੀ ਨਾਲ ਕਿਹਾ। ਉਸ ਨੇ ਲਜਾ ਕੇ ਅੱਖਾਂ ਝੁਕਾ ਲਈਆਂ। ਸਵੇਰ ਦੀ ਉਹ ਨਰਮ ਰੌਸ਼ਨੀ ਤੇ ਉਸ ਦੀ ਮੁਸਕਰਾਹਟ ਮੇਰੇ ਲਈ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਸੀ। ਅਸੀਂ ਦੋਵੇਂ ਕੁਝ ਪਲ ਖ਼ਾਮੋਸ਼ ਬੈਠੇ ਰਹੇ। ਫਿਰ ਮੈਂ ਉਸ ਦਾ ਹੱਥ ਫੜ ਕੇ ਕਿਹਾ, "ਕੱਲ੍ਹ ਦੀ ਰਾਤ ਮੇਰੀ ਜ਼ਿੰਦਗੀ ਦੀ ਸਭ ਤੋਂ ਸੋਹਣੀ ਯਾਦ ਬਣ ਗਈ। ਹੁਣ ਹਰ ਸਵੇਰ ਤੇਰੇ ਨਾਲ ਹੀ ਜਾਗਣੀ ਹੈ।" ਉਸ ਨੇ ਸਿਰ ਝੁਕਾ ਕੇ ਹੌਲੀ ਨਾਲ ਕਿਹਾ, "ਮੈਂ ਵੀ।" ਸਵੇਰ ਦੇ ਕੁਝ ਸਮੇਂ ਬਾਅਦ ਹੀ ਬਾਹਰੋਂ ਹੌਲੀ-ਹੌਲੀ ਔਰਤਾਂ ਦੀਆਂ ਹੱਸਣ-ਖੇਡਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਨਵੀਂ ਦੁਲਹਨ ਦੇ ਜਾਗਣ ਦੀ ਉਡੀਕ ਸਾਰੀਆਂ ਕਰ ਰਹੀਆਂ ਸਨ। ਕਮਰੇ ਦਾ ਦਰਵਾਜ਼ਾ ਹੌਲੀ ਨਾਲ ਖੁੱਲ੍ਹਿਆ। ਬਾਹਰੋਂ ਸੱਸ ਤੇ ਕੁਝ ਨਣਦਾਂ ਹੱਸਦੀਆਂ ਹੋਈਆਂ ਝਾਤੀ ਮਾਰ ਗਈਆਂ। "ਓ-ਹੋ, ਸਾਡੀ ਨਵੀਂ ਜੋੜੀ ਅਜੇ ਵੀ ਸੌਂ ਰਹੀ ਹੈ," ਇੱਕ ਨਣਦ ਸ਼ਰਾਰਤ ਨਾਲ ਬੋਲੀ। ਉਸ ਦੀ ਗੱਲ ਸੁਣ ਕੇ ਮੇਰੀ ਪਤਨੀ ਹੋਰ ਸ਼ਰਮਾ ਗਈ। ਉਸ ਨੇ ਚਾਦਰ ਨਾਲ ਮੂੰਹ ਢੱਕ ਲਿਆ। ਮੈਂ ਹੱਸ ਕੇ ਉਸ ਦੇ ਕੰਨ ਵਿੱਚ ਕਿਹਾ, "ਹੁਣ ਤਾਂ ਲੱਗਦਾ ਹੈ ਸਵੇਰ ਦਾ ਰੋਮਾਂਸ ਪਰਿਵਾਰ ਦੀਆਂ ਮਜ਼ਾਕਾਂ ਵਿੱਚ ਬਦਲਣ ਵਾਲਾ ਹੈ।" ਕੁਝ ਪਲ ਬਾਅਦ ਸੱਸ ਨੇ ਹੱਸ ਕੇ ਕਿਹਾ, "ਚੱਲੋ ਬੇਟਾ ਬਹੂ, ਹੁਣ ਨਵੀਂ ਦੁਲਹਨ ਨੂੰ ਹਵਨ ਲਈ ਤਿਆਰ ਕਰਨਾ ਹੈ।" ਮੇਰੀ ਪਤਨੀ ਲਜਾ ਨਾਲ ਹੌਲੀ-ਹੌਲੀ ਉੱਠੀ। ਮੈਂ ਉਸ ਨੂੰ ਦੇਖਦਾ ਰਿਹਾ। ਉਸ ਦੀ ਸ਼ਰਮ, ਉਸ ਦੀ ਸ਼ੋਭਾ, ਉਸ ਦਾ ਨਵੀਂ ਜ਼ਿੰਦਗੀ ਵਿੱਚ ਕਦਮ ਰੱਖਣ ਦਾ ਸਹਿਮਿਆ ਹੋਇਆ ਹੌਸਲਾ, ਇਹ ਸਭ ਮੇਰੇ ਲਈ ਕਮਾਲ ਦਾ ਦ੍ਰਿਸ਼ ਸੀ। ਮੇਰੀ ਪਤਨੀ ਨੇ ਹੌਲੀ-ਹੌਲੀ ਤਿਆਰ ਹੋ ਕੇ ਸਿਰ 'ਤੇ ਦੁਪੱਟਾ ਪਾਇਆ। ਉਸ ਦੀ ਲੱਜਾ ਨਾਲ ਝੁਕੀਆਂ ਅੱਖਾਂ 'ਤੇ ਹੌਲੀ ਮੁਸਕਰਾਹਟ ਪਰਿਵਾਰ ਦੇ ਹਰ ਮੈਂਬਰ ਨੂੰ ਮੋਹ ਰਹੀ ਸੀ। ਜਿਵੇਂ ਹੀ ਅਸੀਂ ਦੋਵੇਂ ਹਵਨ ਲਈ ਹਾਲ ਵਿੱਚ ਪਹੁੰਚੇ, ਸਾਰੇ ਰਿਸ਼ਤੇਦਾਰ ਹੱਸਦੇ ਤੇ ਸ਼ਰਾਰਤੀ ਨਿਗਾਹ ਨਾਲ ਸਾਨੂੰ ਵੇਖਣ ਲੱਗੇ। ਇੱਕ ਪੁਆਧੀ ਹੱਸ ਕੇ ਕਹਿੰਦੀ, "ਵੇਖੋ, ਵੇਖੋ, ਸਾਡਾ ਦੁਲ੍ਹਾ ਤਾਂ ਅਜੇ ਵੀ ਦੁਲਹਨ ਤੋਂ ਨਿਗਾਹ ਨਹੀਂ ਹਟਾ ਸਕਦਾ।" ਸਾਰਿਆਂ ਨੇ ਖਿੜਖਿੜਾ ਕੇ ਹੱਸਣਾ ਸ਼ੁਰੂ ਕਰ ਦਿੱਤਾ। ਮੇਰੀ ਪਤਨੀ ਦਾ ਚਿਹਰਾ ਹੋਰ ਲਾਲ ਹੋ ਗਿਆ ਤੇ ਉਹ ਮੇਰੇ ਪਿੱਛੇ ਥੋੜ੍ਹੀ ਓਟ ਲੈ ਗਈ। ਸੱਸ ਨੇ ਪਿਆਰ ਨਾਲ ਕਿਹਾ, "ਬੇਟਾ, ਹੁਣ ਇਹ ਸਿਰਫ਼ ਤੇਰੀ ਪਤਨੀ ਨਹੀਂ, ਸਾਡੀ ਧੀ ਵੀ ਹੈ। ਇਸ ਨੂੰ ਆਪਣੀ ਧੀ ਵਾਂਗ ਹੀ ਪਿਆਰ ਤੇ ਸਹਾਰਾ ਦੇਣਾ।" ਮੈਂ ਸਿਰ ਝੁਕਾ ਕੇ ਕਿਹਾ, "ਮਾਂ, ਇਹ ਮੇਰੀ ਦੁਨੀਆ ਹੈ। ਮੈਂ ਇਸ ਦਾ ਹਰ ਸੁੱਖ-ਦੁੱਖ ਆਪਣਾ ਮੰਨ ਕੇ ਨਿਭਾਵਾਂਗਾ।" ਸੱਸ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਪਰਿਵਾਰ ਦਾ ਮਾਹੌਲ ਖੁਸ਼ੀ ਨਾਲ ਗੂੰਜ ਰਿਹਾ ਸੀ। ਹਵਨ ਖ਼ਤਮ ਹੋਇਆ, ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਕੰਮ ਵਿੱਚ ਰੁੱਝ ਗਏ। ਹੁਣ ਫਿਰ ਮੈਂ ਤੇ ਉਹ ਇਕੱਲੇ ਸਨ। ਮੈਂ ਹੌਲੀ ਨਾਲ ਉਸ ਦੇ ਨੇੜੇ ਹੋ ਕੇ ਕਿਹਾ, "ਹੁਣ ਤਾਂ ਕੁਝ ਸਮਾਂ ਸਾਡੇ ਲਈ ਵੀ ਬਣਦਾ ਹੈ। ਕੀ ਤੂੰ ਤਿਆਰ ਹੈਂ ਮੇਰੇ ਨਾਲ ਦੁਬਾਰਾ ਉਹੀ ਪਲ ਜੀਣ ਲਈ, ਜੋ ਕੱਲ੍ਹ ਦੀ ਰਾਤ ਜੀ ਸੀ?" ਉਹ ਸ਼ਰਮਾਉਂਦੀ ਹੋਈ ਸਿਰ ਝੁਕਾ ਗਈ, ਪਰ ਉਸ ਦੀ ਅੱਖਾਂ ਦੀ ਚਮਕ ਨੇ ਉਸ ਦਾ ਜਵਾਬ ਦੇ ਦਿੱਤਾ। ਹਵਨ ਮੁੱਕਣ ਤੋਂ ਬਾਅਦ ਜਿਵੇਂ ਹੀ ਅਸੀਂ ਕਮਰੇ ਵਿੱਚ ਆਏ, ਉਹ ਚੁੱਪਚਾਪ ਬਿਸਤਰੇ ਦੇ ਕੋਨੇ 'ਤੇ ਬੈਠ ਗਈ। ਉਸ ਦਾ ਚਿਹਰਾ ਹਾਲੇ ਵੀ ਲੱਜਾ ਨਾਲ ਲਾਲ ਸੀ। ਮੈਂ ਹੌਲੀ ਨਾਲ ਦਰਵਾਜ਼ਾ ਬੰਦ ਕੀਤਾ ਤੇ ਉਸ ਦੇ ਨੇੜੇ ਆ ਕੇ ਬੈਠ ਗਿਆ। ਉਸ ਦੀਆਂ ਅੱਖਾਂ ਝੁਕੀਆਂ ਹੋਈਆਂ ਸਨ, ਪਰ ਉਸ ਦੀ ਮੁਸਕਰਾਹਟ ਸਭ ਕੁਝ ਕਹਿ ਰਹੀ ਸੀ। "ਸਾਡਾ ਪਰਿਵਾਰ ਤਾਂ ਸਾਡੇ ਮਜ਼ਾਕਾਂ ਵਿੱਚ ਲੱਗਿਆ ਸੀ।" ਮੈਂ ਹੱਸਦੇ ਹੋਏ ਕਿਹਾ, "ਪਰ ਮੇਰੇ ਲਈ ਸਭ ਤੋਂ ਸੋਹਣਾ ਪਲ ਉਹ ਹੈ, ਜਦੋਂ ਤੂੰ ਮੇਰੇ ਨੇੜੇ ਹੁੰਨੀ ਏਂ।" ਉਸ ਨੇ ਹੌਲੀ ਨਾਲ ਨਿਗਾਹ ਚੁੱਕੀ ਤੇ ਮੈਨੂੰ ਵੇਖਿਆ। ਉਹ ਨਿਗਾਹਾਂ ਜਿਵੇਂ ਸਿੱਧਾ ਮੇਰੇ ਦਿਲ ਵਿੱਚ ਉਤਰ ਗਈਆਂ। ਮੈਂ ਉਸ ਦਾ ਹੱਥ ਫੜਿਆ, ਉਹ ਹੌਲੀ ਨਾਲ ਕੰਬਿਆ, ਪਰ ਵਾਪਸ ਨਹੀਂ ਕੀਤਾ। ਮੈਂ ਉਸ ਨੂੰ ਆਪਣੇ ਨੇੜੇ ਖਿੱਚਿਆ। ਉਸ ਦੀ ਖੁਸ਼ਬੂ, ਉਸ ਦੀ ਸਾਹਾਂ ਦੀ ਗਰਮੀ, ਸਾਰਾ ਮਾਹੌਲ ਫਿਰ ਰਾਤ ਵਰਗਾ ਹੋ ਗਿਆ। ਮੈਂ ਹੌਲੀ ਨਾਲ ਉਸ ਦੇ ਕੰਨ ਵਿੱਚ ਕਿਹਾ, "ਹੁਣ ਹਰ ਪਲ ਤੇਰੇ ਨਾਲ ਹੀ ਜੀਊਂਗਾ।" ਉਸ ਨੇ ਸ਼ਰਮਾਉਂਦੇ ਹੋਏ ਆਪਣਾ ਸਿਰ ਮੇਰੇ ਸੀਨੇ ਨਾਲ ਰੱਖ ਦਿੱਤਾ। ਫਿਰ ਹੌਲੀ-ਹੌਲੀ ਉਹ ਰੋਮਾਂਸ ਦੇ ਪਲ ਦੁਬਾਰਾ ਜਨਮ ਲੈਣ ਲੱਗੇ। ਪਿਆਰ, ਨੇੜਤਾ ਤੇ ਇੱਕ-ਦੂਜੇ ਵਿੱਚ ਖੋ ਜਾਣ ਦਾ ਆਨੰਦ। ਅਗਲੇ ਦਿਨ ਘਰ ਵਿੱਚ ਬੜੀ ਰੌਣਕ ਸੀ। ਰਿਸ਼ਤੇਦਾਰ, ਗੁਆਂਢੀਆਂ ਤੇ ਪਿੰਡ ਦੀਆਂ ਔਰਤਾਂ ਸਭ ਨਵੀਂ ਦੁਲਹਨ ਨੂੰ ਵੇਖਣ ਆ ਰਹੀਆਂ ਸਨ। ਹਰ ਕੋਈ ਉਸ ਦੇ ਸੁੰਦਰ ਰੂਪ।
ਤੇ ਸੋਭਾ ਦੀ ਤਾਰੀਫ਼ ਕਰ ਰਿਹਾ ਸੀ। "ਹਾਏ ਰੱਬਾ, ਕਿੰਨੀ ਸੋਹਣੀ ਕੁੜੀ ਐ!" ਇੱਕ ਬਜ਼ੁਰਗ ਮਾਈ ਨੇ ਕਿਹਾ। "ਲੱਗਦਾ ਏ ਘਰ ਦੀ ਕਿਸਮਤ ਹੀ ਖੁੱਲ੍ਹ ਗਈ।" ਮੇਰੀ ਪਤਨੀ ਸ਼ਰਮਾਉਂਦੀ ਹੋਈ ਹਰ ਕਿਸੇ ਨੂੰ ਨਮਸਤੇ ਕਰ ਰਹੀ ਸੀ। ਮੈਂ ਦੂਰੋਂ ਉਸਦੀ ਲਜਾ ਨਾਲ ਝੁਕੀ ਨਿਗਾਹ ਵੇਖ ਕੇ ਮਾਣ ਮਹਿਸੂਸ ਕਰ ਰਿਹਾ ਸੀ। ਦੁਪਹਿਰ ਵੇਲੇ ਹਰ ਘਰ ਵਿੱਚ ਪਹਿਲੀ ਰਸੋਈ ਦੀ ਰਸਮ ਹੋਈ। ਉਸਨੇ ਰਸੋਈ ਵਿੱਚ ਜਾ ਕੇ ਖੀਰ ਬਣਾਈ। ਸਾਰਾ ਪਰਿਵਾਰ ਉਸਦੇ ਹੱਥਾਂ ਦੀ ਬਣਾਈ ਖੀਰ ਖਾ ਕੇ ਖੁਸ਼ ਹੋਇਆ। ਸੱਸ ਨੇ ਮੁਸਕਰਾਉਂਦੇ ਹੋਏ ਕਿਹਾ, "ਵੇਖਿਆ, ਸਾਡੀ ਨਵੀਂ ਬਹੂ ਤਾਂ ਹਰ ਕੰਮ ਵਿੱਚ ਨੰਬਰ ਇੱਕ ਨਿਕਲੀ।" ਮੈਂ ਉਸਦੀ ਅੱਖਾਂ ਵਿੱਚ ਵੇਖਿਆ ਤੇ ਉਹ ਸ਼ਰਮਾਉਂਦੀ ਹੋਈ ਹੌਲੀ ਮੁਸਕਰਾਈ। ਸ਼ਾਮ ਦੇ ਵੇਲੇ ਜਦੋਂ ਰਿਸ਼ਤੇਦਾਰ ਚਲੇ ਗਏ, ਘਰ ਸ਼ਾਂਤ ਹੋ ਗਿਆ ਤਾਂ ਅਸੀਂ ਛੱਤ 'ਤੇ ਇਕੱਲੇ ਖੜ੍ਹੇ ਸਾਂ। ਹਵਾ ਹੌਲੀ-ਹੌਲੀ ਵਗ ਰਹੀ ਸੀ ਤੇ ਚੰਦ ਚਮਕ ਰਿਹਾ ਸੀ। ਮੈਂ ਉਸਦਾ ਹੱਥ ਫੜ ਕੇ ਕਿਹਾ, "ਵੇਖ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁਣ ਸੱਚਮੁੱਚ ਹੋ ਰਹੀ ਹੈ। ਹੁਣ ਸਾਡੇ ਸੁਪਨੇ, ਸਾਡੀ ਜ਼ਿੰਮੇਵਾਰੀ ਤੇ ਸਾਡਾ ਪਿਆਰ, ਸਭ ਕੁਝ ਇਕੱਠੇ ਹੀ ਜੀਣਾ ਹੈ।" ਉਸਨੇ ਮੇਰੇ ਵੱਲ ਵੇਖ ਕੇ ਹੌਲੀ ਨਾਲ ਕਿਹਾ, "ਹਾਂ, ਹੁਣ ਮੇਰੀ ਦੁਨੀਆ ਸਿਰਫ਼ ਤੂੰ ਹੈਂ।" ਉਹ ਪਲ ਮੇਰੇ ਲਈ ਰੱਬ ਦਾ ਸਭ ਤੋਂ ਵੱਡੀ ਦਾਤ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।